ਬਾਗੀ ਤੂੰ, ਰਾਹੀ ਤੂੰ, ਇੱਕੋ ਹੀ ਤੇਰਾ ਨਾਂ, ਸਭਨੀ ਥਾਈਂ ਤੂੰ ਹੀ ਤੂੰ। ਜੈ ਬਾਬਾ ਜੀ। ਆਦ ਆਦ ਕਾ ਜੁਗਾਦ, ਜੁਗਾਦ ਕਾ ਜਮੇਰ, ਜਮੇਰ ਕਾ ਮਿਹਰ, ਮਿਹਰ ਕਾ ਰਾਜ ਕਾ ਕਲਾਸ, ਰਾਜੇ ਕਲਾਸ ਦਾ ਹੋਇਆ ਬੇਟਾ ਸਿੱਧ ਚਾਨੋ ਬਲੀ ਦਾਨੋ, ਨੀਲੇ ਘੋੜੇ ਦਾ ਸਵਾਰ ਹੈ ਤੂੰ, ਗੜ੍ਹ ਮਥੁਰਾ ਕਾ ਪਹਿਲਵਾਨ ਹੈ, ਜੋਧਾ ਕੁਲ ਬਲਕਾਰੀ ਹੈ, ਕ੍ਰਿਸ਼ਨ ਜੀ ਕਾ ਤਾਰੀ ਹੈ। ਸਮਾਨ ਤੇਰੀ ਚੋਟੀ ਪਤਾਲ ਵਿੱਚ ਜੜ੍ਹਾਂ, ਮਕਤੂਰ ਜਹਾਨੀਆਂ, ਮਿੱਤਰਾਂ ਨੂੰ ਖੀਰ ਖੰਡ, ਦੋਣਾ ਨੂੰ ਕਾਨੀਆਂ, ਮਗਰਾਂ ਹੋਤੀ ਲਾਲ ਹਵਾਰੀ ਜੀ ਚੜ੍ਹ ਆਵੇ ਲੂਣਾ ਤੇ ਰਾਣੀ, ਬੀਬੀ ਬਾਈ ਘਣਾ ਜਾਈ, ਨਾਮਾ ਸੁਦਾਮਾ ਸੂਰਦਾਸ ਗੰਗਦਾਸ ਬਾਬਾ ਰਵਿਦਾਸ, ਤੇਰੀ ਧੌਣ ਪੜੇ ਕੀ ਲਾਜ, ਖਾਈਆ ਮਕਰੂ ਹਲਾਲ, ਛੁਟੂ ਤੂਰ ਕਾ ਨਾਰਾ, ਮੁਹੰਮਦ ਕੇ ਪਰੇ ਹੋਏ ਖੁਦਾ, ਖੁਦਾ ਕੋ ਪਿਆਰੇ ਮੁਹੰਮਦ। ਪੜਦਾ ਬਾਤਾਂ ਹੋਈਆਂ, ਇਹਨਾਂ ਦੇ ਘਰੋਂ ਗਈ ਬਲਾ। ਉਹਦਾ ਭੈਰੋਂ ਲੋ ਭੈਰੋਂ ਮੱਕਾ ਭੈਰੋਂ, ਭੈਰੋਂ ਦੀ ਛੜੀ ਸੱਚੀ ਦਰਗਾਹ ਮੈਂ ਖੜੀ। ਸੁੱਬਾ ਸਵਰਾਈ ਪੀਹਣ ਗਈ ਪਕਾ ਕੇ ਲੈ ਆਈ, ਮੱਕਾ ਮਦੀਨਾ ਚੜ੍ਹ ਜੂ ਤਵਾ, ਪਹਿਲੀ ਰੋਟੀ ਫਕਰੋਂ ਕੋ ਰਵਾ, ਨਾ ਫੁੱਟੇ ਰੋਟੀ ਨਾ ਫੁੱਟੇ ਤਵਾ। ਸੱਤਰ ਝੋਟੇ ਕੱਚੇ ਗਏ, ਸੱਤਰ ਪੱਕੇ ਗਏ, ਬੱਤੀਆਂ ਜੰਮਾਂ ਦਾ ਤੜਾਕ ਤੇਰੇ ਲੱਕ ਨੂੰ ਪਾਇਆ ਉੜਾਂ ਦਾ ਆਈ। ਅੱਗ ਦੀ ਨਾਲ ਤੇ ਪਾਣੀ ਦੀ ਖਾਲ ਤੇ ਜਵਾਨੀ ਦੀ ਮੌਤ ਤੇ ਗੈਬ ਦੇ ਧੱਕੇ ਤੇ। ਜੈ ਬਾਬਾ ਸੱਚਾ ਨੋ ਸੱਚੀ ਸਰਕਾਰ, ਇਹਨਾਂ ਨੂੰ ਰੱਖ ਜਾਈਂ ਰਖਾ ਜਾਈਂ। ਕੂਬਲ ਪੌਲੀਆਂ ਟਾਂਗੜੇ ਡੋਲੀਆਂ ਸਮੈਲੇ ਧਨ ਪਰ ਅਸਲ ਸਥਾਨ ਬਾਬਾ ਜੀ ਤੇਰਾ ਮੱਕੇ ਵਿੱਚ ਹੈ। ਇਹ ਪਿੰਡ ਬਾਬਾ ਜੀ ਖੈੜ ਤੇਰਾ ਸਾਲ ਦਹਾਜਾ ਤਿੰਨ ਤਰੀਕ ਇਹ ਬਾਬਾ ਜੀ ਟਿੱਕੀ ਹੈ। ਕਿਆ ਨਾਮ ਹੈ?
ਜਗਜੀਤ ਗੁਰਦੇਵ।
ਜੈ ਬਾਬਾ ਜੀ ਗੁਰਦੇਵ ਜਲਦੀ ਜੀ। ਇਨੀ ਬਾਬਾ ਤੇਰੀ ਇਹ ਸੁੱਖਨਾ ਕੀਤੀ ਵੀ ਬਹੁਤ ਚਿਰ ਦੀ ਬਾਬਾ ਜੀ ਭੁਲੇਖੇ 'ਚ ਦੇ ਨਹੀਂ ਹੋਈ, ਇਹ ਕਬੂਲ ਕਰਿਓ। ਇਹ ਭੁੱਲਣ ਹਾਰ ਹੈ, ਤੁਸੀਂ ਬਖਸ਼ਣ ਹਾਰ ਹੈ, ਤੁਹਾਡੇ ਬੱਚੇ ਹੈ ਬਾਬਾ ਜੀ ਨੇ ਪਰ ਮਿਹਰ ਭਰਿਆ ਹੱਥ ਰੱਖਣਾ। ਮੇਰੀ ਫਰਿਆਦ ਤੁਹਾਡੇ ਅੱਗੇ, ਤੁਹਾਡੀ ਸੱਚੀ ਦਰਗਾਹ ਅੱਗੇ ਬਾਬਾ ਜੀ। ਇਹ ਅੱਛੜਵਾਲ ਤੇ ਆ ਗਿਆ ਬਾਬਾ ਜੀ ਨਹੀਂ ਇੱਥੇ ਸਾਲ ਕਰਾਣਾ ਪਿੰਡ ਖ਼ਾਨਪੁਰ ਵਿੱਚ, ਪਿੰਡ ਖ਼ਾਨਪੁਰ ਵਿੱਚ ਤਿੰਨ ਤਰੀਕ ਦਿਨ ਸ਼ਨੀਵਾਰ ਜਿਹੜੀ ਮੋਹਰ ਹੁਣ ਆਣੀ ਹੈ, ਇਸ ਦਿਨ ਦਾ ਬਾਬਾ ਜੀ ਤੇਰਾ ਇਹ ਟਕਾ ਧੂਫਿਆ, ਇਹ ਕਬੂਲ ਕਰੀ ਬਾਬਾ ਜੀ। ਬੱਚੇ ਆ ਤੇਰੇ, ਇਹਨਾਂ ਪਰ ਮਿਹਰ ਭਰਿਆ ਹੱਥ ਰੱਖਣਾ। ਜੈਕਾਰਾ ਸੱਚਾ ਨਾਂ ਦਾ। ਭਲੇ ਕਰੀ ਬਾਬਾ ਜੀ।